ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਟੂਟੀਆਂ ਟਾਟੀਆਂ ਲਾਉਣ ਦਾ ਤੇ ਬਿਜਲੀ ਫਿਟਿੰਗ ਦਾ ਕੰਮ ਜਮਾਂ ਐਨ ਓਕੇ ਕਰਤਾ ਆਪਾਂ, ਨਿਬੇੜਤਾ। ਜਿੰਨਾ ਸਮਾਨ ਵਾਧਾ ਸੀ ਓਨਾ ਸਮਾਨ ਆਪਾਂ ਵਾਪਸ ਕਰਤਾ, ਜਿੰਨਾ ਲੱਗਦਾ ਸੀ ਓਨਾ ਲਾਤਾ। ਤੇ ਅੱਜ ਏਸੀ ਵੀ ਲਵਾਤਾ। ਏਸੀ ਪਹਿਲਾਂ ਲਾਹ ਕੇ ਰੱਖਿਆ ਹੋਇਆ ਸੀਗਾ, ਅੱਜ ਏਸੀ ਲਵਾਤਾ, ਚਾਲੂ ਕਰਤਾ ਐਨ। ਪਰ ਹਜੇ ਚੱਲਦਾ ਨਹੀਂ, ਕਿਉਂਕਿ ਨਾ ਤਾਂ ਕੋਈ ਬਾਰੀਆਂ ਲੱਗੀਆਂ, ਨਾ ਹੀ ਕੋਈ ਦਰਵਾਜ਼ਾ ਲੱਗਿਆ, ਨਾ ਹੀ ਵਿੰਡੋ ਲੱਗੀ ਹੈਗੀ। ਅੱਜ ਉਹ ਮਿਸਤਰੀ ਆਇਆ ਸੀ, ਲੱਕੜ ਇੱਕ ਵਾਰੀ ਹਿਲਾਤੀ ਹੈ ਜਮਾਂ। ਦੋ ਕੁ ਦਿਨਾਂ ਹੋਰ ਸੁੱਕ ਲੈਣ ਦੇ, ਉਦੋਂ ਮਗਰੋਂ ਕੰਮ ਚੱਲੂਗਾ। ਅਤੇ ਜਿਹੜਾ ਲੱਕੜ ਨਾਲ ਹੋਰ ਸਮਾਨ ਹੁੰਦਾ, ਉਹ ਵੀ ਆਪਾਂ ਖਰੀਦ ਕੇ ਲਿਆਂਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਅਤੇ ਉਹ ਹਜੇ ਸਮਾਨ ਆਇਆ ਨਹੀਂ ਗਾ, ਘਰੇ ਪਹੁੰਚਿਆ ਨਹੀਂ। ਅਤੇ ਜਿਹੜੀ ਪਲਾਈ ਪਲੂਈ ਹੋਰ ਵੀ ਜਿੰਨਾ ਵੀ ਨਿੱਕਾ ਮੋਟਾ ਸਮਾਨ ਲੱਗੂਗਾ, ਮੇਖਾਂ ਮੂਖਾਂ, ਡੋਰ ਕਲੋਜ਼ਰ, ਹੈਂਡਲ, ਲੋਕ ਸਾਰੇ ਖਰੀਦ ਲਏ ਆਪਾਂ ਅੱਜ। ਇੱਥੇ ਆਹ ਬਣਾਈ ਜਾਂਦੇ ਆਗੇ ਢਾਲ ਮਿੱਟੀ ਲਾ ਕੇ, ਵੀ ਆਹ ਪੱਥਰ ਨਾ ਟੁੱਟ ਜੇ ਕਿਤੇ, ਹਿੱਲ ਨਾ ਜਾਵੇ।
ਆਪ ਤਾਂ ਹੀ ਰੈਂਪ ਬਣਾਉਣਾ ਪਿਆ।
ਹੂੰ ਮਿਸਤਰੀ ਤਾਂ ਨਹੀਂ ਆਇਆ।
ਮਿਸਤਰੀ ਤਾਂ ਨਹੀਂ ਆਇਆ।
ਹਾਂ, ਚਲੋ ਜਦੋਂ ਸਮਾਨ ਆ ਗਿਆ ਉਹ ਦਿਖਾਉਣੇ ਆਗੇ ਫਿਰ ਆਪਾਂ ਤੁਹਾਨੂੰ। ਲਓ ਜੀ, ਪਲਾਈਆਂ ਪਲੂਈਆਂ ਦਾ ਜਿਹੜੇ ਸਮਾਨ ਆਪਾਂ ਲਿਆਂਦਾ ਸੀਗਾ ਲੱਕੜ ਦਾ, ਉਹ ਪਹੁੰਚ ਗਿਆ। ਕਿੰਨੀਆਂ ਡੈਡੀ ਸ਼ੀਟਾਂ ਇਹ ਪਲਾਈ ਦੀਆਂ?
ਚੌਦਾਂ ਕਿਉਂ ਸਾਰੇ ਆ ਉੱਥੇ ਬਣਾ ਕੇ ਲਿਆਈ ਸੀ।
ਚੌਦਾਂ ਸ਼ੀਟਾਂ, ਚੌਦਾਂ ਸ਼ੀਟਾਂ ਹੈਗੀਆਂ ਪਲਾਈ ਦੀਆਂ।
ਸਾਢੇ ਤਿੰਨ ਸੌ ਸਮਾਈ ਆ।
ਤੇ ਵੀਹ ਕਿਲੋ ਫੈਵੀਕੋਲ ਮਰੀਨ ਦਾ, ਫੈਵੀਕੋਲ ਮਰੀਨ ਵਾਟਰਪਰੂਫ ਅਡੈਸਿਵ।
ਪਤਾ ਨਹੀਂ ਕਿਵੇਂ ਬਣੂਗਾ। ਉਹਨੇ ਪਲਾਂਗਾ ਤੇ ਪਲਾਂਗਾ ਦਿਖਦਾ।
ਆਹ ਲੌਕ ਆ ਗਏ ਤਿੰਨ,
ਬੋਰਡ ਉਹੀ ਹੁੰਦੇ ਆ ਰਹਿ ਤੇ ਨਾ।
ਖੋਲ ਕੇ ਦੇਖਣਾ। ਆਹ ਲੌਕ ਆ ਗਏ ਉਹਦੇ ਵਾਲੇ, ਦਰਵਾਜ਼ੇ ਵਾਲੇ, ਜਿਹੜੇ ਹੈਂਡਲ ਵਾਲੇ ਲੌਕ ਜਿਹੇ ਹੁੰਦੇ ਆ ਉਹ ਆ। ਇਹ ਇੱਕ ਲੌਕ ਵਿੱਚ ਆ, ਡੋਰ ਕਲੋਜ਼ਰ ਤੇ ਕੀ ਕੀ ਕੁਛ ਆ, ਡੋਰ ਕਲੋਜ਼ਰ ਹੋ ਗਿਆ, ਲੌਕ, ਕਬਜੇ ਕਬਜ਼ੇ ਤਾਂ ਫਿਰ ਲੱਗੇ ਵੇ ਆ।
ਹੈਂਡਲ ਲੋਕ, ਹੈਂਡਲ ਲੋਕ, ਚਟਕਣੀਆਂ, ਫੈਵੀਕੋਲ ਤੇ ਗੁੱਡ ਡੋਰ ਕਲੋਜ਼ਰ।
ਹੂੰ ਹੂੰ
ਆਹ ਦਿਖਾ ਦੇ ਪਰਚੀ ਨੂੰ। ਇੰਨਾ ਕੁ ਸਮਾਨ ਦੀ ਇੰਨੀ ਪਰਚੀ ਆ। ਜਮਾ ਨੇੜੇ ਕਰਕੇ ਦੂਜੇ ਕਰਕੇ।
ਅਠਾਈ ਹਜ਼ਾਰ ਤਿੰਨ ਸੌ ਦਾ ਸਮਾਨ ਆ ਇਹ।
ਪਲੱਸ ਕਿਰਾਇਆ ਦੋ ਸੌ ਵਿੱਚ।
ਹਾਂ,
ਇੰਨਾ ਕੁ ਹੈਗਾ।
ਕਿੰਨੇ ਦੀ ਸੀਟ ਪਈ ਆ?
ਹੈਂ?
ਸੀਟ ਕਿੰਨੇ ਦੀ ਪਈ ਹੈ ਜਿਹੜੀ ਆਹ ਸੀਟ ਆ ਇੱਕ ਪਲਾਈ ਦੀ?
ਇਹ ਤਾਂ ਪੈਂਤੀ ਰੁਪਏ ਲਾਈ ਆ, ਪਤਾ ਨੀ ਤਿੰਨ ਤਰ੍ਹਾਂ ਦੀਆਂ ਹੈ।
ਪੈਂਤੀ ਰੁਪਏ ਸਕੁਅਰ ਫੁੱਟ।
ਹਾਂ, ਪੈਂਤੀ ਰੁਪਏ।
ਹੂੰ ਆਹ ਤਾਂ ਹੋਊਗੀ ਚਾਰ ਬਾਏ ਅੱਠ ਦੀ ਹੋਊ ਹਨਾ,
ਆ ਉੱਥੇ ਲਿਖਿਆ ਤਾਂ ਹੈ
ਚਾਰ
ਅੱਠ ਗੁਣਾ ਚਾਰ, ਅੱਠ ਦੋ।
ਚਾਰ ਬਾਏ ਅੱਠ ਦੀ, ਚਾਰ ਬਾਏ ਢਾਈ ਦੀ, ਚਾਰ ਦੇ ਨਹੀਂ ਅੱਠ ਬਾਏ ਤਿੰਨ ਦੀ, ਹਾਂ ਅੱਠ ਬਾਏ ਢਾਈ ਦੀ, ਅੱਠ ਬਾਏ ਚਾਰ ਦੀ। ਇਹ ਆ
ਚਾਚਾ ਦੱਸੀ ਸਮਾਨ ਕਿੰਨੇ ਕੁ ਦਾ ਹੋਊਗਾ?
ਇੰਨਾ ਕੁ ਸਮਾਨ ਆ ਜਿਹੜਾ ਆਹ ਅਠਾਈ ਹਜ਼ਾਰ ਤੇ ਤਿੰਨ ਸੌ ਰੁਪਈਏ ਦਾ ਆਵੇ ਤੁਹਾਡੇ ਸਾਹਮਣੇ ਪਰਚੀ ਆ।
ਪਤਾ ਤਾਂ ਲੱਗੇ ਆ ਸਮਾਨ ਕਿੰਨੇ ਦਾ ਹੋਊਗਾ ਜਿਹੜਾ ਸਾਹਮਣੇ ਪਿਆ। ਨਹੀਂ ਅੰਦਾਜ਼ਾ ਤਾਂ
ਕਰਦੇ ਆਂਗੇ ਦੋ ਤਿੰਨ ਦਿਨਾਂ ਤੱਕ ਕੰਮ ਸ਼ੁਰੂ ਲੱਕੜ ਦਾ। ਪਲਾਈ ਬਹੁਤ ਮਹਿੰਗੀ ਖਿੱਚਦੀ ਆ ਹਜੇ, ਸ ਸਮਰੇਕਾ ਜਿਹੜਾ ਉਹ ਹਜੇ ਲੈ ਕੇ ਆਉਣਾ ਗਾ।
ਬਵੰਜਾ ਪੰਜਾਹ ਤੇ ਦੋ ਹਜ਼ਾਰ ਦਾ ਸਮਾਨ ਹੈ।
ਸਮਰੇਕਾ ਕਿੰਨੇ ਦਾ ਆਊਗਾ ਡੈਡੀ?
ਸਰਮਾਇਕਾ ਆਊਗਾ ਘੱਟ ਤੋਂ ਘੱਟ
ਆ ਲੈ ਜਾ ਪਰਚੀ।
ਚੌਦਾਂ ਬਾਈ ਬਾਈ ਪੱਚੀ ਹਜ਼ਾਰ ਦਾ, ਪੱਚੀ ਹਜ਼ਾਰ।
ਪੰਦਰਾਂ ਹਜ਼ਾਰ ਦਾ, ਪੱਚੀ ਹਜ਼ਾਰ ਦਾ, ਪੱਚੀ ਹਜ਼ਾਰ ਦਾ ਆਊਗਾ ਸਮਰੇਕਾ। ਅੰਦਰ ਰੱਖ ਦਈਏ ਸਮਾਨ ਇਹ ਉਤਲਾ,
ਇਹ ਲੈ ਲੇਗਾ ਯਾਰ।
ਆਹ ਤਾਂ ਅੰਦਰ ਰੱਖ ਦਈਏ, ਆਹ ਬਾਹਰ ਹੀ ਪਈ ਰਹਿਣ ਦਈਏ। ਬਾਕੀ ਮੋਟਾ ਮੋਟਾ ਜਿਹਾ ਆਪਾਂ ਖਰਚਾ ਦੱਸਤਾ, ਬਾਕੀ ਆਪਾਂ ਜਿਹੜਾ ਡਿਟੇਲ 'ਚ ਆ ਉਹ ਉਹ ਵੀ ਦੱਸਾਂਗੇ ਆਪਾਂ, ਮਗਰੋਂ ਦੱਸਾਂਗੇ। ਉਹ ਵੀਹ ਕਿਲੋ ਫੈਵੀਕੋਲ ਹੀ ਬਾਹਲਾ ਇੰਨਾ ਲੱਗ ਜੂ, ਪਰ ਆਹ ਜਿਹੜਾ ਸਮਰੇਕਾ ਸਮਰੂਕਾ ਮੇਰੇ ਹਿਸਾਬ ਨਾਲ ਇਹਦੇ ਨਾਲ ਹੀ ਉਹ ਹੋਣਾ ਚਿੰਬੜਨਾ ਗਾ। ਇਹ ਹੈਗੀ ਹੈਗੀ ਸੰਤਾਲੀ ਸੌ ਦੀ ਬਾਲਟੀ ਆ ਇਹ, ਜਿਹੜੀ ਮਰੀਨ ਕੰਪਨੀ ਦਾ ਫੈਵੀਕੋਲ ਆ, ਜਿਹੜੀ ਸੰਤਾਲੀ ਸੌ ਦੀ ਬਾਲਟੀ ਆ। ਇੱਕ ਸਸਤਾ ਵੀ ਸੀਗਾ, ਉਹ ਛੱਤੀ ਸੌ ਦਾ ਸੀ ਸੀਗਾ। ਚੰਗਾ ਹੀ ਲਾਉਣਾ ਫਿਰ, ਚੰਗਾ ਹੀ ਲਾਓ। ਟੁੱਟ ਗਿਆ, ਚੱਕ ਕੇ ਲਿਜਾਣਾ ਪੈਣਾ ਹੁਣ। ਆਹ ਡੋਰ ਕਲੋਜ਼ਰ ਦਾ ਹੈਗਾ, ਡੋਰ ਕਲੋਜ਼ ਲਾਇਆ ਇੱਥੇ ਜਿਹੜਾ ਬਾਹਰ ਮੇਨ ਐਂਟਰੈਂਸ 'ਤੇ ਲੱਗਣਾ ਗਾ। ਇੱਥੇ ਜਿਹੜਾ ਦੋ ਗੇਟ ਬਣਨਗੇ, ਦੋ ਜਾਲੀ ਵਾਲੇ ਅਤੇ ਦੋ ਦੂਜੇ ਜਿਹੜੇ ਪਲਾਈ ਵਾਲੇ ਸਮਰੈਕੇ ਵਾਲੇ ਦੋ ਬਣਨਗੇ। ਉੱਥੇ ਇੱਕ ਪਾਸੇ ਹੀ ਲਾਵਾਂਗੇ ਆਪਾਂ ਡੋਰ ਕਲੋਜ਼ਰ, ਅਤੇ ਇੱਕ ਡੋਰ ਕਲੋਜ਼ਰ ਲੱਗੂਗਾ ਡਰਾਇੰਗ ਰੂਮ ਦੇ ਰੂ ਗੇਟ 'ਚ ਪਰਲੇ ਪਾਸੇ। ਡੋਰ ਕਲੋਜ਼ਰ ਦੋ ਹੀ ਲੱਗਣਗੇ। ਅਤੇ ਇੱਧਰ ਜਿਹੜੇ ਇੱਥੇ ਜਾਲੀ ਵਾਲਾ ਪੱਲਾ ਲੱਗੂਗਾ, ਦੋ ਜਾਲੀ ਵਾਲੇ ਪੱਲੇ, ਯਾਨੀ ਕਿ ਚਾਰ ਫੁੱਟ ਬਾਹਰ ਹੈਗਾ ਅਤੇ ਦੋ ਦੋ ਫੁੱਟ ਦਾ ਜਾਲੀ ਵਾਲਾ ਪੱਲਾ ਇੱਧਰ ਲੱਗ ਜੂ ਅਤੇ ਇੱਕ ਜਾਲੀ ਵਾਲਾ ਪੱਲਾ ਇੱਧਰ ਲੱਗੂਗਾ ਡਰਾਇੰਗ ਰੂਮ 'ਚ, ਕਿਉਂਕਿ ਬਾਹਰੋਂ ਮੱਖੀਆਂ ਮੁੱਖੀਆਂ ਜਾਂਦੀਆਂ ਗੀਆਂ ਤਾਂ ਕਰਕੇ। ਅਤੇ ਹੋਰ ਕਿਤੇ ਜਾਲੀ ਵਾਲਾ ਪੱਲਾ ਨਹੀਂ ਲੱਗਦਾ, ਬਾਕੀ ਸਮਰੈਕੇ ਵਾਲੇ ਬਾਹਰ ਹੀ ਲਵਾਉਣੇ ਹੈਗੇ ਆਪਾਂ। ਬਾਥਰੂਮ 'ਚ ਵੀ, ਤਾਂ ਮਮਟੀ ਵਾਲਾ ਜਿਹੜਾ ਗੇਟ ਹੈਗਾ ਉੱਥੇ ਵੀ, ਅਤੇ ਬੈੱਡਰੂਮ 'ਚ ਵੀ, ਦੋਨਾਂ 'ਚ, ਸਟੋਰ 'ਚ। ਅਤੇ ਇੱਧਰ ਤਾਂ ਲੱਗਦਾ ਹੀ ਨਹੀਂ ਗਾ ਅੰਦਰਲੇ ਪਾਸੇ ਰਸੋਈ ਦੇ ਤਾਂ। ਅਤੇ ਬਾਰੀਆਂ ਬੂਰੀਆਂ ਜਿਹੜੀਆਂ ਉਹ ਪ੍ਰੋਪਰ ਉਵੇਂ ਹੀ ਬਣਨਗੀਆਂ ਜਿਵੇਂ ਜਾਲੀ ਵਾਲੀਆਂ ਅੰਦਰਲੇ ਪਾਸੇ ਹੁੰਦੀਆਂ ਤੇ ਬਾਹਰ ਦੂਜੀਆਂ ਸ਼ੀਸ਼ਾ ਪੈ ਕੇ, ਹਜੇ ਸ਼ੀਸ਼ਾ ਵੀ ਪੈਣਾ ਗਾ। ਹੁਣ ਆਪਾਂ ਖੋਲ੍ਹ ਹੀ ਲਿਆ ਤੇ ਸਮਾਨ ਆਪਾਂ ਦਿਖਾਈ ਦੇ ਅੱਗੇ। ਹੁਣ ਖੋਲ੍ਹਣਾ ਤਾਂ ਹੈ ਨਹੀਂ ਸੀਗਾ ਵੈਸੇ ਆਂਦੇ, ਪਰ ਰੱਸੀ ਟੁੱਟ ਗਈ ਹੈ ਜਿਹੜੀ ਬੰਨੀ ਸੀਗੀ। ਇੱਕ ਆਹ, ਇੱਕ ਆ ਰਿਹਾ ਉਹਦੇ ਵਾਲਾ, ਖੋਲ੍ਹ ਕੇ ਦਿਖਾਵਾਂ, ਖਿੱਲਰ ਜੂਗਾ ਬਾਅਦ ਚ। ਆਹ ਵਿਆਹ ਚੀਜ਼ ਆ, ਆਹ ਪਿਆ,
ਨਹੀਂ ਤਾਂ ਉੱਤੇ ਡੱਬੇ ਉੱਤੇ ਰੱਖ ਜਾਂਦੇ ਚੱਕ ਕੇ ਯਾਰ।
ਹੁਣ ਟੁੱਟ ਹੀ ਗਿਆ, ਖੋਲ੍ਹ ਲਿਆ ਮੈਂ।
ਫਰਾਈ ਵੀ ਅੰਦਰ।
ਆ ਅੰਦਰ ਰਖਾ ਦੇ ਡੈਡੀ,
ਇਹਨੂੰ ਕਰ ਖਾ, ਮੈਂ ਰੋਟੀ ਖਾਣਾ ਚੱਕ।
ਬਾਬਾ ਰਖਾਈ ਕਰ ਅੰਦਰ।
ਫਰਾਈ ਵੀ ਅੰਦਰ ਹੀ ਰੱਖ ਦੇ ਫਰਾਈ। ਚੱਕ ਕੇ ਉੱਧਰ।
ਇਹ ਲੌਕ ਹੈਗਾ, ਚਾਰ ਲੌਕ ਆ ਗਏ, ਇਹ ਵੀ ਡਿਫਰੈਂਟ ਆ ਗਏ। ਅੰਦਰ ਅੰਦਰਲੇ ਦਾ ਅੰਦਰਲੇ ਥੋੜ੍ਹੇ ਜਿਹੇ ਸਸਤੇ ਆ ਤੇ ਬਾਹਰਲਾ ਥੋੜ੍ਹਾ ਜਿਹਾ ਮੇਨ ਆ ਜਿਹੜਾ ਉਹ ਮਹਿੰਗਾ ਗਾ। ਅਟੋਮ ਕੰਪਨੀ ਦਾ ਜਿਹੜਾ ਉਹ ਲੌਕ ਆ। ਤੇ ਆਹ ਵੀ ਕੋਈ ਹੋਊਗਾ ਸਿਸਟਮ ਇਹ ਵੀ, ਇਹਦੇ 'ਚ ਚੁਟਕਣੀਆਂ, ਆਹ ਚੁਟਕਣੀਆਂ ਜਿਹੜੀਆਂ ਹੁੰਦੀਆਂ ਗਾ ਉਹ ਚੀਜ਼ਾਂ। ਆਹ ਚਿੱਪੀਆਂ ਹੋਊਗੀਆਂ, ਚਿੱਪੀਆਂ ਵੀ ਵਰਤਦੇ ਹੋਣਗੇ ਕਿਤੇ, ਆਪਾਂ ਨੂੰ ਪਤਾ ਨਹੀਂ ਕਿੱਥੇ ਵਰਤਦੇ ਆ ਇਹ। ਆਹ ਚਿੱਪੀਆਂ ਗਾ, ਇੱਕ ਲੱਕੜ ਵਾਲੀਆਂ ਚਿੱਪੀਆਂ ਹੁੰਦੀਆਂ ਜਿਹੜੀਆਂ, ਉਹ ਚੀਜ਼ਾਂ। ਤੇ ਆਹ ਉਹ ਜਿਹੜੇ ਵਿੱਚ ਫਰੇਮ ਵਾਸਤੇ ਆਹ ਲਾਉਂਦੇ ਹੁੰਦੇ ਹੈਗੇ ਡੱਕੇ ਜਿਹੇ, ਇਹ ਚੀਜ਼ਾਂ ਹੋ ਗਈਆਂ। ਬਾਕੀ ਮੇਖਾਂ ਮੂਖਾਂ ਆਹ ਵਿਆਹ ਚ ਆਹ 'ਚ ਟਿਕਣੀਆਂ ਹੀ, ਆਹ ਚੀਜ਼ਾਂ ਹੋ ਗਈਆਂ। ਮੈਨੂੰ ਸਾਂਭ ਕੇ ਖਿਲਾਰਤਾ ਸਮਾਨ ਸਾਰਾ। ਹੁਣ ਕੇਰਾਂ ਲੱਕੜ ਦਾ ਕੰਮ ਚੱਲਦਾ ਹੋ ਜਾਊਗਾ। ਬਾਕੀ ਇਹ 'ਚ ਵੀ ਸਾਰਾ ਉਹ ਸਮਾਨ ਪਿਆ, ਜੇ ਆਪਾਂ ਖਿਲਾਰਾਂਗੇ ਤਾਂ ਖਿੱਲਰ ਜੂ। ਆਹ ਮੇਖਾਂ ਹੋ ਗਈਆਂ, ਬਰੀਕ ਮੇਖਾਂ, ਆਹ ਚੀਜ਼ਾਂ। ਆਹ ਰੇਗਮਾਰ ਪਏ ਆ ਥੱਲੇ ਤੇ ਆਹ ਪੇਚ ਹੋ ਗਏ ਥੱਲੇ। ਅੰਦਰ ਇਹਨੂੰ ਰੱਖ ਦਈਏ ਹੁਣ ਆਪਾਂ। ਆਹ ਰੱਖੀ ਕਰਾਂ ਬਾਬਾ ਅੰਦਰ ਲੋਕ ਜਾ, ਨਾ ਨਾ ਇੱਧਰ ਰੱਖ ਅੰਦਰ ਰਸੋਈ 'ਚ, ਟੱਟਾ ਜਿਹੜੀ ਟਾਣ ਤੇ ਰੱਖ। ਇਹ ਸਮਾਨ ਰੱਖ ਦਈਏ ਆਪਾਂ ਅੰਦਰ। ਹੁਣ ਇਹ ਸਮਾਨ ਲਿਆਂਦਾ ਹੈਗਾ ਆਪਾਂ, ਚੌਦਾਂ ਸ਼ੀਟਾਂ ਜਿਹੜੀਆਂ ਹੋ ਗਈਆਂ ਪਲਾਈ ਦੀ ਪਲਾਈ ਦੀਆਂ, ਤੇ ਆਹ ਜਿਹੜਾ ਨਿੱਕਾ ਮੋਟਾ ਸਮਾਨ ਵਿੱਚ ਪੇਚ ਪੂਚ ਤੇ ਚੁਟਕਣੀਆਂ ਵਗੈਰਾ ਤੇ ਹੈਂਡਲ ਨਹੀਂ ਲੌਕ ਤੇ ਹੋਰ ਚੀਜ਼ਾਂ। ਬਾਕੀ ਸਮਰੈਕਾ ਹਜੇ ਉਹ ਆਪਾਂ ਮਗਰੋਂ ਲੈ ਕੇ ਆਵਾਂਗੇ। ਤੇ ਬਾਕੀ ਜਿਹੜਾ ਫਿਲਹਾਲ ਇੰਨਾ ਹੀ ਸਮਾਨ ਲਿਆਂਦਾ ਗਾ। ਇਹ ਅਠਾਈ ਹਜ਼ਾਰ ਤੇ ਤਿੰਨ ਸੌ ਦਾ ਸਮਾਨ ਆ। ਪਰਚੀ ਤੁਹਾਨੂੰ ਸਾਹਮਣੇ ਦਿਖਾਤੀ ਸੀ, ਕੋਈ ਗੱਪ ਨਹੀਂ, ਕੋਈ ਝੂਠ ਨਹੀਂ। ਬਾਕੀ ਜਿਹੜੀ ਕੱਲੀ ਕੱਲੀ ਸ਼ੀਟ ਦਾ ਉਹਦਾ ਰੇ ਰੇਟ ਨਹੀਂ, ਪੈਂਤੀ ਰੁਪਏ, ਹਾਂ ਸੱਚ, ਪੈਂਤੀ ਰੁਪਏ ਸਕੁਏਅਰ ਫੁੱਟ ਜਿਹੜੀ ਸ਼ੀਟ ਪਈ ਹੈਗੀ ਆਪਾਂ ਨੂੰ ਆਹ ਜਿਹੜੀ ਪਲਾਈ ਦੀ। ਅਤੇ ਬਾਕੀ ਇਹੀ ਆਪਣੀ ਅੱਜ ਦੀ ਵੀਡੀਓ ਸੀ। ਹੁਣ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ ਆਪਾਂ ਤੁਹਾਨੂੰ ਸੁੱਚਾਂ ਸੱਚਾਂ ਦਾ ਜਿਹੜਾ ਰੇਟ ਆ। ਅੱਜ ਥੋੜ੍ਹੇ ਜਿਹੇ ਲੇਟ ਹੋ ਗਏ ਸੀ, ਤਾਂ ਕਰਕੇ ਵੀਡੀਓ ਬਣੀ ਨਹੀਂ ਉਹ। ਅਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ ਹੁਣ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।